ਆਜੋ ਦੋਸਤੋ, ਤੁਹਾਨੂੰ ਇੱਕ ਐਸੀ ਹਵੇਲੀ ਦਿਖਾਉਣੇ ਆ ਜਿਹੜੀ ਕਿ ਬਹੁਤ ਹੀ ਘੱਟ ਖਰਚੇ ਵਿੱਚ ਤਿਆਰ ਕੀਤੀ ਹੋਈ ਹੈ ਵੀਰ ਨੇ, ਆਮ ਕੋਠੀ ਦੇ ਖਰਚੇ ਵਿੱਚ ਹੀ। ਜਿੰਨੇ ਖਰਚੇ ਵਿੱਚ 2500, 3000 ਦੀ ਕੋਠੀ, 3000 ਸਕੁਅਰ ਫੁੱਟ ਦੀ ਕੋਠੀ ਤਿਆਰ ਹੁੰਦੀ ਹੈ, 25-30 ਲੱਖ ਆਮ ਨਾਰਮਲ। ਤੇ ਬਾਈ ਕਹਿੰਦਾ ਫਰੰਟ ਹਵੇਲੀ ਦੀ ਜ਼ਰੂਰ ਹੈ, ਪਰ ਵਿੱਚੋਂ ਇਹ ਕੋਠੀ ਹੈ। ਡਬਲ ਬਾਉਂਡਰੀ ਦਿੱਤੀ ਹੈ ਬਾਈ ਨੇ, ਫਰੰਟ ਤੇ ਸੜਕ ਤੇ ਬਾਉਂਡਰੀ ਹੈਗੀ। ਉਸ ਤੋਂ ਬਾਅਦ ਦਰਵਾਜ਼ਾ ਆ ਗਿਆ, ਦਰਵਾਜ਼ੇ ਦਾ ਗੇਟ, ਦੋ ਗੇਟ ਲਾਏ ਨੇ ਬਾਈ ਨੇ। ਆਜੋ ਦੋਸਤੋ, ਦਿਖਾਉਣੇ ਆ ਹਵੇਲੀ ਟਾਈਪ ਦਾ ਦਰਵਾਜ਼ਾ ਬਣਾਇਆ ਬਾਈ ਨੇ। ਗੇਟ ਨੂੰ ਗੋਲਾਈ ਦਿੱਤੀ ਹੈਗੀ ਵਧੀਆ। ਆ ਦੇਖੋ ਕਿੰਨੀ ਸੋਹਣੀ ਗੋਲਾਈ ਆ। ਮਿਸਤਰੀ ਦੀ ਕਾਰੀਗਰੀ ਵਧੀਆ ਕੀਤੀ ਹੋਈ ਹੈ, ਮਿਸਤਰੀ ਨੇ ਵਧੀਆ ਕੰਮ ਕੀਤਾ ਹੋਇਆ। ਵੈਸੇ ਹਵੇਲੀ ਇਹ ਬਣ ਕੇ ਰੈਡੀ ਆ, ਪਲਾਸਟਰ ਵਗੈਰਾ ਰਹਿੰਦਾ। ਤੇ ਆ ਦੇਖੋ ਦੋਸਤੋ, ਅੰਦਰੋਂ ਵੀ ਵਿਖਾਵਾਂਗੇ ਤੁਹਾਨੂੰ ਕਿੰਨੇ ਬੈੱਡਰੂਮ, ਕੀ ਗੱਲਬਾਤ ਹੈਗੀ। ਇਹ ਦਰਵਾਜ਼ਾ ਗਾ। ਆ ਦੇਖੋ ਦੋਸਤੋ, ਟਾਈਮ ਦਾ। ਆ ਦੇਖੋ ਦੋਸਤੋ, ਹਵੇਲੀ ਦੀ ਲੁੱਕ। ਇਹ ਬਾਈ ਨੇ ਨਾ ਨਕਸ਼ਾ ਜ਼ਰੂਰ ਬਣਵਾਇਆ ਸੀ, ਪਰ ਨਕਸ਼ਾ ਬਣਵਾਇਆ ਸੀ ਬਾਈ ਨੇ ਕੋਠੀ ਦਾ, ਵਿੱਚੋਂ ਇਹ ਕੋਠੀ ਹੈ। 2500 ਸਕੁਅਰ ਫੁੱਟ ਦੇ ਵਿੱਚ ਇਹ ਬਣੀ ਹੋਈ ਹੈ ਤੇ 1500 ਸਕੁਅਰ ਫੁੱਟ ਫਸਟ ਸਟੋਰੀ ਹੈ, 1000 ਕੁ ਸਕੁਅਰ ਫੁੱਟ ਸੈਕੰਡ ਸਟੋਰੀ ਹੈ ਦੋਸਤੋ। ਉੱਪਰ ਵੀ ਹੈਗਾ ਥੋੜ੍ਹਾ ਏਰੀਆ 500-400। ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦਿੱਤੀ ਹੋਈ ਆ ਹਵੇਲੀ ਦੀ ਬਾਈ ਨੇ। ਇਹ ਬਾਈ ਕਹਿੰਦਾ ਅਸੀਂ ਦੇਖ ਕੇ ਵੀ ਆਏ ਸੀਗੇ ਦੋ ਚਾਰ ਥਾਂ ਤੇ ਮਿਸਤਰੀ ਦੀ ਰਾਏ ਨਾਲ ਵੀ ਕੁਛ ਕਰਿਆ। ਸਾਰਾ ਨਕਸ਼ੇ ਦੇ ਹਿਸਾਬ ਨਾਲ ਨਹੀਂ ਚੱਲੇ ਹੈਗੇ ਗੇ। ਆਪ ਵੀ ਡਿਫਰੈਂਟ ਕੀਤਾ ਬਾਈ ਨੇ ਕੁਛ ਨਾ ਕੁਛ ਇਸ ਵਿੱਚ। ਆਜੋ ਦੋਸਤੋ, ਅੰਦਰੋਂ ਵੀ ਵਿਖਾਵਾਂਗੇ ਤੁਹਾਨੂੰ ਤੇ ਦੱਸਦੇ ਹਾਂ ਨਾਲੇ ਬੈੱਡਰੂਮ, ਦੋ ਬੈੱਡਰੂਮ ਨੇ ਨੀਚੇ ਇਸ ਵਿੱਚ, ਰਸੋਈ, ਡਰਾਇੰਗ ਰੂਮ ਤੇ ਇੱਕ ਬੈੱਡਰੂਮ ਉੱਪਰ ਬਣਿਆ ਹੋਇਆ। ਕੋਈ ਜ਼ਿਆਦਾ ਏਰੀਆ ਨਹੀਂ ਸੱਤਿਆ ਹੋਇਆ ਵੀਰ ਨੇ, ਹੈਗਾ ਤਾਂ ਕੋਠੀ ਦੇ ਹਿਸਾਬ ਨਾਲ ਹੀ ਹੈ ਬਸ ਅੰਦਰੋਂ ਤਾਂ। ਆਹ ਦਿਖਾਉਣੇ ਆ। ਇਹ ਚੁਗਾਠਾਂ ਦੇਖੋ ਦੋਸਤੋ, ਬਾਈ ਕਹਿੰਦਾ ਇਹ ਰੇਸ਼ੇ ਵਾਲੇ ਪੱਥਰ ਦੀਆਂ ਆਉਂਦੀਆਂ ਚੁਗਾਠਾਂ, ਉੱਤੇ ਮੀਨਾਕਾਰੀ ਕੀਤੀ ਹੋਈ ਹੈਗੀ, ਮੇਨ ਚੁਗਾਠ ਹੈਗੀ ਇਹ। ਤੇ ਅੰਦਰੋਂ ਵੀ ਵਿਖਾਉਣੇ ਦੋਸਤੋ, ਲੋਬੀ ਵੇਖੋ, ਬਹੁਤ ਜ਼ਿਆਦਾ ਖੁੱਲ੍ਹੀ ਹੈ, ਵਧੀਆ ਹਵਾਦਾਰ ਹੈਗੀ। ਥੋੜ੍ਹੀ ਡਿਊਪਲੈਕਸ ਕੋਠੀ ਹੈ ਇਹ, ਵਧੀਆ ਰੌਸ਼ਨੀ ਪੈਂਦੀ ਰਹਿੰਦੀ ਹੈਗੀ, ਨੈਚੁਰਲ ਲਾਈਟ। ਇਹ ਰਾਈਟ ਸਾਈਡ ਤੇ ਡਰਾਇੰਗ ਰੂਮ ਆ ਗਿਆ ਦੋਸਤੋ। ਇਹਦੀ ਲੰਬਾਈ ਥੋੜ੍ਹੀ ਜ਼ਿਆਦਾ ਰੱਖੀ ਹੋਈ ਹੈ ਬਾਈ ਨੇ, 14-12 ਦਾ ਕਰਿਆ ਹੋਇਆ ਇਹ। ਤੇ ਇੱਧਰ ਲੋਬੀ ਵੇਖਾਉਣੇ ਆ, ਲੋਬੀ ਬਹੁਤ ਖੁੱਲ੍ਹੀ ਹੈਗੀ। ਤੇ ਰਾਈਟ ਸਾਈਡ ਤੇ ਆ ਗਿਆ ਇੱਧਰ, ਲੈਫਟ, ਸੌਰੀ, ਲੈਫਟ ਸਾਈਡ ਤੇ ਕਿਚਨ। ਕਿਚਨ ਵੀ ਸੇਮ ਸਾਈਜ਼ ਹੀ ਹੈ ਡਰਾਇੰਗ ਰੂਮ ਦਾ। ਖੁੱਲ੍ਹੀ ਰੱਖੀ ਹੋਈ ਹੈ ਬਾਈ ਨੇ ਕਿਚਨ, ਕਹਿੰਦਾ ਵੀ ਤੰਗੀ ਨਹੀਂ ਆਉਂਦੀ, ਕਹਿੰਦਾ ਬਾਅਦ 'ਚ ਫਿਰ ਔਖਾ ਹੋ ਜਾਂਦਾ। ਤੇ ਇਹ ਆ ਗਿਆ ਦੋਸਤੋ ਬੈੱਡਰੂਮ। ਇਹ ਹਵੇਲੀ ਦੇ ਵਿੱਚ ਬੈੱਡਰੂਮ ਆ ਗਿਆ। ਕੋਈ ਜ਼ਿਆਦਾ ਏਰੀਆ ਨਹੀਂ ਹੈਗਾ, ਮੇਨ ਹੀ ਹੈ, ਮੇਨ ਮੇਨ ਕਮਰੇ ਹੀ ਲਾਏ ਹੋਏ ਨੇ ਬਾਈ ਨੇ। ਕੋਈ ਜ਼ਿਆਦਾ ਬਾਹਲੇ ਫਾਲਤੂ ਨਹੀਂ ਵਗਲਿਆ ਹੋਇਆ ਹੈਗਾ ਏਰੀਆ ਜ਼ਿਆਦਾ, ਤਾਂ ਹੀ ਕਰਕੇ ਬਾਈ ਕਹਿੰਦਾ ਖਰਚਾ ਘੱਟ ਆਇਆ, ਆਮ ਨਾਰਮਲ ਕੋਠੀ ਦਾ ਖਰਚਾ ਹੀ ਆਇਆ ਹੈਗਾ ਬਸ, ਬਾਹਲਾ ਨਹੀਂ ਜ਼ਿਆਦਾ ਆਇਆ ਕੋਈ। ਤੇ ਇਹ ਬੈਕ ਸਾਈਡ ਤੇ ਗੇਟ ਆ ਗਿਆ ਦੋਸਤੋ। ਇੱਧਰ ਪਸ਼ੂ ਵਗੈਰਾ ਰੱਖੇ ਹੋਏ ਆ ਬਾਈ ਨੇ ਤੇ ਪੋਰਚ ਵਗੈਰਾ ਛੋਟਾ।
ਤੇ ਇਹ ਬੈਕ ਸਾਈਡ ਤੇ ਜਾਣ ਵਾਸਤੇ ਗੇਟ ਰੱਖਿਆ ਹੋਇਆ ਇਹ। ਤੇ ਇਹ ਵਾਸ਼ਰੂਮ ਆ ਗਿਆ। ਇਹ ਵਾਸ਼ਰੂਮ ਇੱਕ ਬੈੱਡਰੂਮ ਨਾਲ ਹੀ ਅਟੈਚ ਹੈ ਇਹ। ਤੇ ਇਧਰ ਸਾਈਡ ਤੇ ਡਰੈਸਿੰਗ ਰੂਮ ਹੈ। ਆ ਵੇਖੋ ਦੋਸਤੋ, ਇੱਧਰ ਰਾਈਟ ਸਾਈਡ ਤੇ ਪੌੜੀਆਂ ਦੇ ਨਾਲ ਗੇਟ ਰੱਖਿਆ ਹੋਇਆ ਬੈੱਡਰੂਮ ਦਾ। ਇਹ ਇੱਧਰ ਬੈੱਡਰੂਮ ਹੈਗਾ। ਇਹ 14 ਬਾਏ 13 ਫੁੱਟ ਦਾ ਰੂਮ ਕੀਤਾ ਹੋਇਆ ਇਹ। ਵਧੀਆ ਖੁੱਲ੍ਹਾ ਰੂਮ ਹੈਗਾ। ਉੱਪਰੋਂ ਦਿਖਾਉਣੇ ਆ ਤੁਹਾਨੂੰ, ਆਜੋ। ਪਾਈਪ ਵਗੈਰਾ ਪੈ ਚੁੱਕੀ ਹੈਗੀ ਫਿਟਿੰਗ ਵਾਲੀ। ਪਾਈਪ ਵਗੈਰਾ ਦਾ ਕੰਮ ਨਿਬੜ ਚੁੱਕਿਆ ਹੈਗਾ ਇਲੈਕਟ੍ਰੀਸ਼ਨ ਦਾ। ਤੇ ਡਿਊਪਲੈਕਸ ਕੋਠੀ ਆ ਦੇਖੋ ਦੋਸਤੋ, ਇੱਥੇ ਗ੍ਰਿਲ ਲੱਗ ਜਾਣੀ ਹੈ। ਇਹ ਹੈਗਾ ਪੌੜੀ ਚੜ੍ਹਨ ਸਾਰ ਰਾਈਟ ਸਾਈਡ ਤੇ ਬੈੱਡਰੂਮ ਆ ਗਿਆ ਇਹ। ਇਸ ਦੇ ਨਾਲ ਵੀ ਇੱਕ ਵਾਸ਼ਰੂਮ ਅਟੈਚ ਆ ਉੱਪਰ। ਤੇ ਇਹ ਵੀ ਸੇਮ ਸਾਈਜ਼ ਹੈਗਾ। ਇੱਧਰ ਅੱਗੇ ਬਾਲਕੋਨੀ ਆ ਗਈ ਦੋਸਤੋ ਸੈਕੰਡ ਪੋਰਸ਼ਨ ਤੇ। ਇੱਥੇ ਆਪਾਂ ਦੁਪਹਿਰੇ ਸ਼ਾਮ ਨੂੰ ਜਾਂ ਸੁਬਾਹ ਸ਼ਾਮ ਬੈਠ ਕੇ ਵਧੀਆ ਚਾਹ ਪਾਣੀ ਪੀ ਸਕਦੇ ਹਾਂ। ਤੇ ਖੇਤਾਂ 'ਚ ਬਣੀ ਹੋਈ ਹਵੇਲੀ ਹੈ ਦੋਸਤੋ, ਬਹੁਤ ਜ਼ਿਆਦਾ ਵਧੀਆ ਲੁੱਕ ਦੇ ਰਹੀ ਹੈ ਬਾਹਰੋਂ। ਆ ਵੇਖੋ ਫਰੰਟ ਸੈਕੰਡ ਪੋਰਸ਼ਨ ਦਾ। ਬਹੁਤ ਵਧੀਆ ਗੱਲਬਾਤ ਹੈ, ਬਹੁਤ ਘੈਂਟ ਬਣਾਈ ਹੈ ਬਾਈ ਨੇ।
ਜਦੋਂ ਰੈਡੀ ਵਗੈਰਾ ਹੋ ਗਈ ਦੋਸਤੋ, ਫਿਰ ਵੇਖਿਓ ਕਲਰ ਵਗੈਰਾ ਹੋ ਕੇ ਕਿਵੇਂ ਠੁੱਕ ਦਿੰਦੀ ਹੈ ਹਵੇਲੀ ਇਹ। ਸਿਰਾ ਗੱਲਬਾਤ ਹੋਣੀ ਹੈ ਇਸ ਦੀ। ਤੇ ਬੈਕ ਸਾਈਡ ਵੀ ਦਿਖਾਉਣਾ ਤੁਹਾਨੂੰ, ਆਜੋ। ਬੈਕ ਸਾਈਡ ਤੇ ਓਪਨ ਰੱਖਿਆ ਹੋਇਆ ਥੋੜ੍ਹਾ ਏਰੀਆ, ਇਹ ਖੁੱਲ੍ਹਾ ਏਰੀਆ ਥੋੜ੍ਹਾ। ਆ ਵੇਖੋ ਦੋਸਤੋ, ਉੱਪਰ ਪੌੜੀ ਜਾ ਰਹੀ ਹੈਗੀ। ਕਿਵੇਂ ਲੱਗੀ ਹਵੇਲੀ ਦੋਸਤੋ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਮਿੱਤਰੋ। ਧੰਨਵਾਦ।